ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਗੁਰਬਾਣੀ ਵਿਸ਼ੇਸ਼ਗਤਾ ਦਾ ਖੇਤਰ ਨਹੀਂ ਹੈਗਾ, ਪਰ ਮੈਂ ਪਿਛਲੇ ਸਮੇਂ ਤੋਂ ਗੁਰਬਾਣੀ ਯੂਨੀਵਰਸਿਟੀ ਦੇ ਡਿਪਾਰਟਮੈਂਟ ਦੇ ਵਿੱਚ ਪੜ੍ਹਾਉਣੀ ਸ਼ੁਰੂ ਕੀਤੀ ਹੈ। ਇਸੇ ਸਬੱਬ ਨਾਲ ਮੈਂ ਇੱਥੇ ਹਾਜ਼ਰ ਹੋਇਆ ਕਿ ਮੈਨੂੰ ਕੁਛ ਸਿੱਖਣ ਦਾ ਮੌਕਾ ਮਿਲੂਗਾ। ਸਵਾਲ ਤਾਂ ਤੁਹਾਡੇ ਆਪਦੇ ਹੀ ਹੁੰਦੇ ਨੇ, ਬਾਹਰੋਂ ਤਾਂ ਪ੍ਰੇਰਕ ਹੀ ਮਿਲਣੇ ਹੁੰਦੇ ਆ। ਸੋ ਉਹ ਤੁਹਾਡੀਆਂ ਗੱਲਾਂ ਸੁਣਦਿਆਂ ਸੁਣਦਿਆਂ ਮੇਰੇ ਮਨ ਦੇ ਵਿੱਚ ਵੀ ਕਈ ਖਿਆਲ ਚੱਲਣੇ ਸ਼ੁਰੂ ਹੋ ਗਏ। ਉਹ ਖਿਆਲ ਬਸ ਤੁਹਾਡੇ ਨਾਲ ਸਾਂਝੇ ਕਰਨੇ ਆ। ਪਹਿਲਾ ਖਿਆਲ ਮੇਰੇ ਮਨ 'ਚ ਇਹ ਆਇਆ ਕਿ ਜਦੋਂ ਇਹ ਵਿਵਸਥਾ ਨਹੀਂ ਸੀ, ਜਿਹਨੂੰ ਅਸੀਂ ਆਧੁਨਿਕ ਸਿੱਖਿਆ ਕਹਿੰਦੇ ਹਾਂ, ਜਿਹੜੀ ਅੰਗਰੇਜ਼ਾਂ ਦੇ ਆਉਣ ਨਾਲ ਸ਼ੁਰੂ ਹੁੰਦੀ ਆ, ਹੌਲੀ ਹੌਲੀ ਚੱਲਦੀ ਅੰਗਰੇਜ਼ਾਂ ਦੇ ਤਰੀਕੇ ਨਾਲ ਹੁਣ ਪਹੁੰਚਦੀ ਆ, ਉਸ ਤੋਂ ਪਹਿਲਾਂ ਲੋਕ ਗੁਰਬਾਣੀ ਨੂੰ ਕਿਵੇਂ ਮੁਖਾਤਬ ਹੁੰਦੇ ਹੋਣਗੇ, ਕਿਵੇਂ ਪਹੁੰਚਦੇ ਹੋਣਗੇ ਗੁਰੂ ਗ੍ਰੰਥ ਸਾਹਿਬ ਕੋਲ, ਕਿਸ ਤਰ੍ਹਾਂ ਅਧਿਐਨ ਕਰਦੇ ਹੋਣਗੇ, ਕੀ ਉਹ ਰਸਤਾ ਇਸ ਤਰ੍ਹਾਂ ਦਾ ਹੀ ਹੋਊ ਜਿਸ ਤਰ੍ਹਾਂ ਦਾ ਹੋਣਾ, ਜਾਂ ਉਹ ਰਸਤਾ ਵੱਖਰੀ ਤਰ੍ਹਾਂ ਦਾ ਹੋਊਗਾ। ਸੋ ਸਭ ਤੋਂ ਪਹਿਲਾਂ ਸਾਨੂੰ ਜਿਸ ਚੌਖਟੇ ਦੇ ਵਿੱਚ ਅਸੀਂ ਹੁਣ ਅਧਿਐਨ ਕਰਦੇ ਹਾਂ, ਉਸ ਚੌਖਟੇ ਤੇ ਪ੍ਰਸ਼ਨ ਚਿੰਨ੍ਹ ਲਾਉਣਾ ਲਾਜ਼ਮੀ ਹੋ ਜਾਂਦਾ। ਅਸੀਂ ਹਮੇਸ਼ਾ ਚਰਚਾ ਕਰਦੇ ਹਾਂ ਕਿ ਜਿਹੜੀ ਆਧੁਨਿਕ ਸਿੱਖਿਆ, ਇਹਨੇ ਤਰਕ ਨੂੰ ਬਹੁਤ ਅਹਿਮੀਅਤ ਦਿੱਤੀ, ਲੌਜਿਕ ਨੂੰ। ਤੇ ਲੌਜਿਕ ਸੇਕਰਡ ਟੈਕਸਟ ਦੇ ਮਾਮਲੇ ਦੇ ਵਿੱਚ, ਸਪਿਰਚੁਅਲਿਜ਼ਮ ਦੇ ਮਾਮਲੇ ਵਿੱਚ ਬਾਹਲੀ ਨਿਗੂਣੀ ਚੀਜ਼ ਆ, ਬਹੁਤ ਛੋਟੀ ਚੀਜ਼ ਆ। ਇਹ ਨਹੀਂ ਕਿ ਤਰਕ ਦੀ ਅਹਿਮੀਅਤ ਨਹੀਂ ਹੈਗੀ, ਪਰ ਤਰਕ ਸਾਰਾ ਕੁਛ ਨਹੀਂ ਹੈਗਾ। ਤੇ ਸਾਡੀ ਜਿਹੜੀ ਸਿੱਖਿਆ ਉਹ ਸਾਰੀ ਤਰਕ ਨੂੰ ਹੀ ਪ੍ਰਧਾਨਤਾ ਦਿੰਦੀ ਹੈ, ਲੌਜਿਕ ਨੂੰ ਹੀ ਪ੍ਰਧਾਨਤਾ ਦਿੰਦੀ ਹੈ। ਤੇ ਜਦੋਂ ਅਸੀਂ ਤਰਕ ਵਰਗੀ ਚੀਜ਼ ਨੂੰ ਸੁਪਰੀਮ ਮੰਨ ਕੇ ਗੁਰਬਾਣੀ ਕੋਲ ਜਾਵਾਂਗੇ ਤਾਂ ਅਰਥਾਂ ਨੂੰ ਛੋਟੇ ਕਰ ਦਾਂਗੇ, ਅਰਥਾਂ ਨੂੰ ਸੰਗੋੜ ਕੇ ਉੱਥੇ ਤੱਕ ਲੈ ਆਵਾਂਗੇ। ਤਾਂ ਤਰਕ ਤੋਂ ਗਾਂਹ ਜਾ ਕੇ ਹੁਣ ਜੇ ਗੁਰੂ ਗ੍ਰੰਥ ਸਾਹਿਬ ਨੂੰ ਤੱਕ ਜਾਣਾ ਜਾਂ ਅਧਿਆਤਮ ਦੇ ਖੇਤਰ 'ਚ ਜਾਣਾ, ਤਾਂ ਤਰਕ ਦੀ ਚੌਧਰ ਨੂੰ ਚੁਣੌਤੀ ਦੇਣੀ ਪੱਕੀ ਉਹ ਗੱਲ ਆ, ਨਹੀਂ ਅਸੀਂ ਕਿਤੇ ਨਹੀਂ ਪਹੁੰਚ ਸਕਾਂਗੇ। ਇੱਕ ਜਿਹੜੀ ਹੋਰ ਗੱਲ ਮਹਿਸੂਸ ਹੁੰਦੀ ਆ, ਮੇਰੇ ਤੇ ਵੀ ਲਾਗੂ ਹੁੰਦੀ ਆ, ਤੁਹਾਡੇ ਤੇ ਵੀ ਲਾਗੂ ਹੁੰਦੀ ਆ, ਸਭ ਤੇ ਲਾਗੂ ਹੁੰਦੀ ਆ ਕਿ ਗੱਲਾਂ ਤਾਂ ਅਸੀਂ ਸਾਰੇ ਬਹੁਤ ਵਧੀਆ ਕਰਦੇ ਹਾਂ, ਤੁਸੀਂ ਵੀ ਬਹੁਤ ਸੋਹਣੀਆਂ ਗੱਲਾਂ ਕਰਦੇ ਹੋ, ਇੱਥੇ ਸਟੇਜ ਤੇ ਮੈਂ ਖੜ੍ਹਾ, ਮੈਂ ਸੋਹਣੀਆਂ ਕਰ ਲੂੰਗਾ, ਪਰ ਮਸਲ YouTube 'ਤੇ ਹਰ ਕੋਈ ਬੋਲੀ ਜਾਂਦਾ, ਕਿੰਨੇ ਹੀ ਲੋਕ ਕਿੰਨਾ ਹੀ ਬੋਲਦੇ ਆ, ਰੋਜ਼ ਵੀਡੀਓ ਪਾ ਦਿੰਦੇ ਆ।
ਤਾਂ ਫਿਰ ਹੁੰਦਾ ਕਿਉਂ ਨਹੀਂ ਕੁਛ? ਜੇ ਇੰਨਾ ਕੁਛ ਪਤਾ, ਬਦਲਦਾ ਕਿਉਂ ਨਹੀਂ ਕੁਛ? ਚੀਜ਼ਾਂ ਤਾਂ ਫੇਰ ਉਵੇਂ ਦੀਆਂ ਉਵੇਂ ਨੇ। ਤਾਂ ਇਹਦਾ ਮਤਲਬ ਕਿ ਅਸੀਂ ਬੜੇ ਜਾਲਸਾਜ਼ ਹੋ ਗਏ। ਅਸੀਂ ਗੱਲਾਂ ਵੀ ਬਹੁਤ ਚੰਗੀਆਂ ਚੰਗੀਆਂ ਕਰਦੇ ਹਾਂ, ਅਸੀਂ ਗੁਰਬਾਣੀ ਦੀਆਂ ਗੱਲਾਂ ਵੀ ਆਰਾਮ ਨਾਲ ਕਰ ਜਾਂਦੇ ਹਾਂ, ਪਰ ਸਾਡੇ ਜੀਵਨ ਦੇ ਵਿੱਚ ਰੂਪਾਂਤਰਨ ਨਹੀਂ ਵਾਪਰਦਾ ਹੈਗਾ। ਜਾਣੀ ਸਾਡੀ ਪੜ੍ਹਾਈ ਤੇ ਸਾਡਾ ਜੀਵਨ, ਸਾਡਾ ਅਮਲ, ਉਹ ਇੱਕ ਸੂਤਰ ਦੇ ਵਿੱਚ ਪਰੋਏ ਹੋਏ ਨਹੀਂ ਹੈਗੇ, ਗਰਜਾਂ ਦੇ ਹੇਠ ਆ ਗਏ ਨੇ। ਇਹ ਨਹੀਂ ਕਿ ਮੈਂ ਆਪਦੇ ਆਪ ਨੂੰ ਮੁਕਤ ਕਰ ਰਿਹਾ ਤੇ ਤੁਹਾਨੂੰ ਇਲਜ਼ਾਮ ਕਰ ਰਿਹਾ, ਜਾਂ ਤੁਸੀਂ ਇਹ ਕਹਿ ਸਕਦੇ ਹੋ ਆਪ ਤਾਂ ਸਰ ਨੌਕਰੀ ਤੇ ਲੱਗੇ ਹੋਏ ਨੇ ਤੇ ਸਾਨੂੰ ਬੜੀ ਸਿੱਖਿਆ ਦੇ ਰਹੇ ਨੇ, ਅਸੀਂ ਤਾਂ ਗਰਜ ਕਰਕੇ ਪੇਪਰ ਪੜ੍ਹਨਾ ਤੇ ਮਤਲਬ ਸਰਟੀਫਿਕੇਟ ਲੈ ਕੇ ਜਾਣਾ। ਸੋ ਜਿਹੜੀ ਉਹ ਵੀ ਕਰ ਲਓ, ਕੋਈ ਗੱਲ ਨਹੀਂ ਹੈਗੀ। ਜਦੋਂ ਬੰਦਾ ਲਾਇਕ ਹੁੰਦਾ, ਬਹੁਤ ਲਾਇਕ ਹੁੰਦਾ ਤੇ ਉਹ ਧੁਰ ਅੰਦਰੋਂ ਜੁੜਿਆ ਹੁੰਦਾ, ਉਹਨੂੰ ਇਹ ਚੀਜ਼ਾਂ ਤਾਂ ਵੈਸੇ ਹੀ ਮਿਲ ਜਾਂਦੀਆਂ ਹੁੰਦੀਆਂ ਨੇ, ਕਿਉਂਕਿ ਸੱਚੀ ਮੁੱਚੀ ਲਾਇਕ ਹੋਣਾ ਸ਼ੁਰੂ ਹੋ ਜਾਂਦਾ। ਤੋ ਇਹ ਜਿਹੜੀ ਚੀਜ਼ ਹਮੇਸ਼ਾ ਜਦੋਂ ਅਸੀਂ ਪੀ ਐਚ ਡੀ ਉੱਥੇ ਬਹੁਤ ਗੁਰਬਾਣੀ ਤੇ ਸਾਡੀ ਯੂਨੀਵਰਸਿਟੀ ਦੇ ਵਿੱਚ ਪੀ ਐਚ ਡੀਆਂ ਹੁੰਦੀਆਂ ਰਹਿੰਦੀਆਂ, ਤੇ ਮੈਂ ਸਟੂਡੈਂਟਸ ਤੋਂ ਜਦੋਂ ਪੇਪਰ ਪੜ੍ਹਨ ਆਉਂਦੇ ਡਾਕਟਰ ਸਾਹਿਬ ਜਾਂ ਉਹਨਾਂ ਦਾ ਵਾਇਵਾ ਹੁੰਦਾ, ਮੈਂ ਉਹਨਾਂ ਤੋਂ ਇੱਕ ਸਵਾਲ ਪੁੱਛਦਾ ਹਮੇਸ਼ਾ ਕਿ ਭਾਈ ਛੇ ਸਾਲ ਲਾ ਲਏ, ਬਤੌਰ ਤੂੰ ਮਨੁੱਖ ਕਿਵੇਂ ਬਦਲਿਆ? ਪੰਜ ਛੇ ਸਾਲ ਗੁਰਬਾਣੀ ਦੇ ਰੂਬਰੂ ਰਿਹਾ, ਗੁਰਬਾਣੀ ਨਾਲ ਦੇ ਅੰਗ ਸੰਗ ਰਿਹਾ, ਗੁਰਬਾਣੀ ਦਾ ਅਧਿਐਨ ਕੀਤਾ, ਆਪਣੇ ਆਪ 'ਚ ਕੀ ਤਬਦੀਲੀ ਆਈ? ਜੇ ਨਹੀਂ ਆਈ ਤਾਂ ਫੇਰ ਤਾਂ ਜਿਹੋ ਜਿਹਾ ਮਤਲਬ ਨਾਵਲ ਤੇ ਅਧਿਐਨ ਕਰ ਲਿਆ, ਕਹਾਣੀ ਤੇ ਅਧਿਐਨ ਕਰ ਲਿਆ, ਗਣਿਤ ਤੇ ਅਧਿਐਨ ਕਰ ਲਿਆ, ਫਿਰ ਉਹੋ ਜਿਹਾ ਹੀ ਅਧਿਐਨ ਹੋਇਆ। ਸੋ ਜਿਹੜਾ ਆਪਦੇ ਆਪ ਦੇ ਵਿੱਚ ਰੂਪਾਂਤਰਿਤ ਹੋਣਾ, ਉਹ ਸਭ ਤੋਂ ਵੱਡੀ ਚੀਜ਼ ਹੈ ਜਿਹੜੀ। ਇੱਕ ਇਹ ਸਵਾਲ ਵੀ ਖੜ੍ਹਾ ਹੁੰਦਾ ਗੁਰਬਾਣੀ ਨੂੰ ਅਧਿਐਨ ਕਰਨ ਵੇਲੇ ਕਿ ਸਾਨੂੰ ਤਾਂ ਇਹੀ ਸਿਖਾਇਆ ਗਿਆ ਕਿ ਤੁਸੀਂ ਟੈਕਸਟ ਨਾਲ ਸੰਵਾਦ ਕਰਨਾ, ਪ੍ਰਸ਼ਨ ਕਰਨੇ ਆ, ਜਿਹੜੀ ਆਧੁਨਿਕ ਸਿੱਖਿਆ ਕਿ ਜਿਹੜੇ ਮੀਨਿੰਗ ਨੇ ਉਹ ਟੈਕਸਟ ਦੇ ਵਿੱਚ ਨਹੀਂ ਪਏ ਹੈਗੇ, ਉਹ ਤੁਹਾਡੇ ਰਿਸ਼ਤੇ ਦੇ ਵਿੱਚ ਪਏ ਨੇ। ਤੁਸੀਂ ਕਿੱਥੇ ਖਾਮੋਸ਼ ਹੋਣਾ ਤੇ ਕਿੱਥੇ ਤੁਸੀਂ ਆਪਦੇ ਆਪ ਨੂੰ ਬੋਲਣਾ, ਜਾਣੀ ਸੇਕਰਡ ਟੈਕਸਟ ਨੂੰ ਕਿੰਨਾ ਸਤਿਕਾਰ ਦੇਣਾ। ਉਹ ਸਤਿਕਾਰ ਦੇਣਾ ਤੁਹਾਡੀ ਯਾਤਰਾ ਤਾਂ ਸ਼ੁਰੂ ਹੋਣੀ ਹੈ ਜੇ ਤੁਸੀਂ ਪਹਿਲਾਂ ਆਪਣੇ ਆਪ ਨੂੰ ਖਾਮੋਸ਼ ਕਰਨਾ। ਇੱਕ ਖਾਮੋਸ਼ ਖਾਮੋਸ਼ੀ ਤੋਂ ਬਾਅਦ ਜਦੋਂ ਤੁਸੀਂ ਸੁਣੋਗੇ, ਸੁਣਨ ਤੋਂ ਬਾਅਦ ਫੇਰ ਬੋਲਣਾ ਆਊਗਾ। ਜੇ ਜੋ ਤੁਸੀਂ ਪਹਿਲਾਂ ਹੀ ਜਾਣਦੇ ਹੋ ਉਹ ਬੋਲ ਰਹੇ ਹੋ, ਉਸੇ ਦੇ ਨਾਲ ਇੰਟਰਪ੍ਰੈਟ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਸੁਣਨਾ, ਹਲੇ ਸੁਣਨ ਦੀ ਜਾਚ ਨਹੀਂ ਆਈ, ਸੰਵਾਦ ਕਰਨ ਦੀ ਜਾਚ ਨਹੀਂ ਆਈ, ਗੱਲ ਕਰਨ ਦੀ ਜਾਚ ਨਹੀਂ ਆਈ ਹੈਗੀ। ਸੋ ਖਾਮੋਸ਼ ਕਰਨਾ ਆਪਦੇ ਆਪ ਨੂੰ, ਖਾਮੋਸ਼ ਕਰਕੇ ਸਤਿਕਾਰ ਦੇਣਾ ਤੇ ਇਹ ਮੰਨਣਾ ਕਿ ਟੈਕਸਟ ਨੂੰ ਮੈਂ ਮੈਂ ਮੈਨੂੰ ਬਹੁਤ ਘੱਟ ਅਕਲ ਆ, ਮੈਂ ਗੁਰੂ ਗ੍ਰੰਥ ਸਾਹਿਬ ਕੋਲ ਜੇ ਜਾ ਰਿਹਾ ਤਾਂ ਆਪਦੇ ਆਪ ਨੂੰ ਪਹਿਲਾਂ ਖਾਮੋਸ਼ ਕਰ ਲਵਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦੇ ਹਵਾਲੇ ਨਾਲ ਹੀ ਸਮਝਣਾ ਸਿੱਖਾਂ।
ਉਹਦੇ ਜਿਹੜੇ ਪ੍ਰਸ਼ਨ ਪੈਦਾ ਹੋ ਰਹੇ ਨੇ ਉਹ ਉੱਥੋਂ ਹੀ ਤਲਾਸ਼ਾਂ, ਆਪਣੀ ਬੁੱਧੀ ਤੋਂ ਨਾ ਉਹਨਾਂ ਦੇ ਅਰਥ ਕਰਨੇ ਸ਼ੁਰੂ ਕਰ ਦੇਵਾਂ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀਆਂ ਚੀਜ਼ਾਂ, ਜਿੰਨੇ ਅਰਥ, ਜਿੱਥੇ ਸੰਕਲਪ ਆਉਂਦੇ ਨੇ, ਉਹ ਸਾਰਿਆਂ ਦੀ ਵਿਆਖਿਆ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਈ ਹੈ। ਤਾਂ ਕਿਸੇ ਹੋਰ ਅਥਾਰਟੀ ਨੂੰ ਜਾਂ ਆਪਣੇ ਆਪ ਦੀ ਅਥਾਰਟੀ ਨੂੰ ਮੰਨਣ ਨਾਲੋਂ ਤੁਸੀਂ ਉੱਥੇ ਹੀ ਜਾਓ, ਉੱਥੇ ਹੀ ਭਰੋਸਾ ਕਰੋ ਕਿ ਉੱਥੋਂ ਜਿਹੜੇ ਅਰਥ ਆ ਰਹੇ ਨੇ ਉਹ ਜ਼ਿਆਦਾ ਠੀਕ ਹੋਣਗੇ। ਇਹ ਬਹੁਤ ਮਹੱਤਵਪੂਰਨ ਗੱਲ ਆ ਕਿ ਆਪਦੇ ਆਪ ਨੂੰ ਖਾਮੋਸ਼ ਕਰਨਾ ਚਾਹੀਦਾ, ਕਿਉਂਕਿ ਗੁਰਬਾਣੀ ਦੇ ਵਿੱਚ ਇਕੱਲਾ ਗਿਆਨ ਦੀ ਗੱਲ ਨਹੀਂ ਹੁੰਦੀ, ਸੋ ਗਿਆਨ ਦੀ ਗੱਲ ਹੁੰਦੀ ਹੈ। ਗਿਆਨ ਤਾਂ ਖਤਰਨਾਕ ਬਹੁਤ ਆ, ਗਿਆਨ ਤਾਂ ਸਾਜ਼ਿਸ਼ੀ ਬਹੁਤ ਨੇ, ਗਿਆਨ ਤਾਂ ਤੁਹਾਨੂੰ ਢਾਉਣ ਵਾਲੇ ਵੀ ਬਹੁਤ ਨੇ, ਪਰ ਜਿਹੜਾ ਸੋ ਗਿਆਨ ਆ, ਜਿਹੜਾ ਚੰਗਾ ਗਿਆਨ ਆ, ਪਵਿੱਤਰ ਗਿਆਨ ਆ, ਉਸ ਦੀ ਤਲਾਸ਼ ਜਿਹੜੀ ਆ ਉਹ ਕਰਨੀ ਲਾਜ਼ਮੀ ਆ। ਤੇ ਆਖਰੀ ਗੱਲ ਮੈਂ ਇਹ ਕਰਨੀ ਆ ਕਿ ਜਦੋਂ ਮੈਂ ਸਿਸਟਮ ਨੂੰ ਸੋਚਦਾ ਹੁੰਦਾ ਤਾਂ ਆਸਾ ਦੀ ਵਾਰ ਦੇ ਵਿੱਚੋਂ ਇੱਕ ਕੁਝ ਸਤਰਾਂ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਨੇ। ਵੈਸੇ ਤਾਂ ਸਾਰਾ ਹੀ ਬਹੁਤ ਆਨੰਦਪੂਰਨ ਆ, ਪਰ ਉਹ ਮੈਂ ਬਾਰ-ਬਾਰ ਮੈਨੂੰ ਸੋਚ ਦੇ ਵਿੱਚ ਪਾਉਂਦੀਆਂ ਰਹਿੰਦੀਆਂ ਨੇ। ਜਿਵੇਂ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਹ ਕੰਟਰਾਡਿਕਸ਼ਨ ਮਿਲੂਗੀ ਕਿ ਇੱਕ ਪਾਸੇ ਇਹ ਕਿਹਾ ਗਿਆ ਕਿ ਸਭ ਕੁਝ ਹੁਕਮ ਦੇ ਵਿੱਚ, ਕਿ ਹੁਕਮ ਤੋਂ ਬਿਨਾਂ ਤੁਸੀਂ ਗੁਰੂ ਦੇ ਲੜ ਨਹੀਂ ਲੱਗ ਸਕਦੇ, ਨਾਮ ਦੇ ਲੜ ਨਹੀਂ ਸਕਦੇ। ਦੂਜੇ ਪਾਸੇ ਤੁਹਾਡੀ ਕਿਰਿਆਸ਼ੀਲਤਾ ਦੀ ਗੱਲ ਵੀ ਹੈਗੀ ਆ। ਫਿਰ ਜੇ ਗੁਰੂ ਦੇ ਹੁਕਮ ਨਾਲ ਆ, ਜੇ ਤੁਹਾਨੂੰ ਤੁਸੀਂ ਨਹੀਂ ਹੋਇਆ ਹੈਗਾ, ਫਿਰ ਤੁਹਾਡਾ ਕੀ ਦੋਸ਼ ਆ? ਸੋ ਇਸ ਤਰ੍ਹਾਂ ਦੀ ਕੰਟਰਾਡਿਕਸ਼ਨ ਦਾ ਰਿਜ਼ੋਲਵ ਤਾਂ ਹੀ ਹੋਣਾ ਜੇ ਤੁਸੀਂ ਗੁਰੂ ਕੋਲ ਸਾਰੇ ਚੀਜ਼ਾਂ ਨੂੰ ਸਮਝਣ ਲਈ ਜਾਓਗੇ, ਨਹੀਂ ਤਾਂ ਬਹੁਤ ਸੁਪਰਫੀਸ਼ੀਅਲ ਤੌਰ ਤੇ ਤੁਹਾਨੂੰ ਲੱਗੂਗਾ ਤਾਂ ਬਹੁਤ ਵੱਡੀ ਕੰਟਰਾਡਿਕਸ਼ਨ ਉਹਦੇ ਵਿੱਚ ਪਈ ਆ। ਬਸ ਉਹੀ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਉਹ ਇਸੇ ਤਰੀਕੇ ਦੀ ਗੱਲ ਆ ਹਨਾ ਕਿ ਜਿਹੜਾ ਸਿਸਟਮ ਆ ਸਾਡਾ ਅਕੈਡਮਿਕਸ ਦਾ, ਯੂਨੀਵਰਸਿਟੀਜ਼ ਦਾ, ਤੇ ਉਹਦੇ ਵਿੱਚ ਜਿਹੜਾ ਵੀ ਅਸੀਂ ਕੁਛ ਕਰਦੇ ਹਾਂ, ਜੇ ਉਹ ਵੱਡਾ ਸਟਰਕਚਰ ਹੀ ਗਲਤ ਆ ਤਾਂ ਉਸ ਦੇ ਵਿੱਚ ਅਸੀਂ ਛੋਟਾ ਛੋਟਾ ਜਿੰਨਾ ਵੀ ਚੰਗਾ ਕਿਉਂ ਨਾ ਕਰੀਏ ਜਾਈਏ, ਅਲਟੀਮੇਟਲੀ ਉਹ ਪ੍ਰੋਬਲਮ ਹੀ ਕ੍ਰੀਏਟ ਕਰਦਾ, ਉਹ ਕਿਸੇ ਪਾਸੇ ਠੀਕ ਲੇਖੇ ਲੱਗਦਾ ਨਹੀਂ ਹੈਗਾ। ਸੋ ਲਾਈਨਾਂ ਇੱਧਰ ਉੱਧਰ ਹੋ ਗਈਆਂ ਕਿਤੇ। ਹਾਂ, ਉਹ ਹੈਗੀ ਆ ਆਹ ਵਾਲੀ ਆ। ਹਉ ਵਿੱਚ ਆਇਆ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਗ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੇ, ਹਉ ਵਿੱਚ ਰੋਵੈ, ਹਉ ਵਿੱਚ ਭਰੀਏ, ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ, ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨਾ ਜਾਣਾ। ਯਾਨੀ ਜੇ ਅਸੀਂ ਉਸ ਸਟਰਕਚਰ ਦੇ ਵਿੱਚ ਹੀ ਸਾਰਾ ਕੁਝ ਕਰ ਰਹੇ ਹਾਂ, ਉਹਦੇ ਵਿੱਚ ਪਾਪ ਆ, ਪੁੰਨ ਆ, ਚੰਗਿਆ ਮੰਦਾ, ਤਾਂ ਅਸਲ ਦੇ ਵਿੱਚ ਉਹ ਸਾਰਾ ਕੁਝ ਹੀ ਗਲਤ ਹੋਈ ਜਾ ਰਿਹਾ।
ਜੇ ਉਹ ਵੱਡੇ ਚੌਖਟੇ ਨੂੰ ਅਸੀਂ ਚੈਲੰਜ ਨਹੀਂ ਕਰਦੇ ਹੈਗੇ, ਫਿਰ ਕੋਈ ਚੀਜ਼ ਬਦਲ ਨਹੀਂ ਸਕਦੀ ਹੈਗੀ। ਤੇ ਹਉਮੈ ਦੇ ਤਾਂ ਦੁਨਿਆਵੀ ਸ਼ਬਦ ਵੀ ਨੇ, ਹਉ ਮੈਂ, ਮੈਂ ਜਮਾ ਮੈਂ, ਵੀ ਮੈਂ ਆ ਕੁਛ। ਸੋ ਉਹਦੇ ਤੋਂ ਪਾਰ ਜਾ ਕੇ ਗੱਲ ਕਰਨੀ ਸਿੱਖਣੀ ਤੇ ਗੁਰਬਾਣੀ ਨੂੰ ਆਪਦੇ ਅੰਦਰ ਧਾਰਨ ਕਰਨਾ। ਗਰਜ ਤੁਸੀਂ ਜ਼ਰੂਰ ਪੂਰੀ ਕਰੋ, ਪਰ ਜਦੋਂ ਆਵੋ ਤਾਂ ਕੁਛ ਇਹ ਸੋਚੋ ਕਿ ਮੇਰੇ ਰੂਹ ਨੂੰ ਕੋਈ ਗੱਲ ਭਿੱਜਦੀ ਵੀ ਆ, ਸਿੱਝਦੀ ਵੀ ਆ, ਨਾਲ ਜੁੜਦੀ ਵੀ ਆ। ਜੇ ਉਸ ਤਰੀਕੇ ਨਾਲ ਤੁਸੀਂ ਗੁਰਬਾਣੀ ਕੋਲ ਜਾਓਗੇ ਤਾਂ ਪੱਕਾ ਯਕੀਨ ਆ, ਮੈਂ ਆਪਦੇ ਨਿੱਜੀ ਐਕਸਪੀਰੀਅੰਸ ਚੋਂ ਕਹਿ ਰਿਹਾ ਕਿ ਤੁਹਾਨੂੰ ਬਹੁਤ ਆਨੰਦ ਆਊਗਾ, ਹੌਲੇ ਹੋਵੋਗੇ, ਬਾਹਲਾ ਭਾਰ ਜਿਹੜਾ ਦੱਬਿਆ ਹੋਇਆ ਉਹ ਤੋਂ ਮੁਕਤ ਹੋਵੋਗੇ। ਤੇ ਨਹੀਂ ਤਾਂ ਫਿਰ ਉਹ ਮਹਾਭਾਰਤ ਦੇ ਵਿੱਚ ਵੀ ਗੱਲ ਆਉਂਦੀ ਹੈ ਨਾ ਕਿ ਉਹ ਪੁੱਛਿਆ ਵੀ ਤੁਹਾਨੂੰ ਅਦਭੁਤ ਚੀਜ਼ਾਂ ਕੀ ਲੱਗਦੀਆਂ ਨੇ। ਉਹ ਅਦਭੁਤ ਚੀਜ਼ ਇੱਕ ਇਹ ਵੀ ਹੈ ਕਿ ਲੋਕ ਕਿਸੇ ਦੇ ਸਸਕਾਰ ਤੇ ਜਾ ਰਹੇ ਹੁੰਦੇ ਨੇ, ਡੈੱਡ ਬੋਡੀ ਨੂੰ ਫੂਕਣ ਤੇ ਗੱਲਾਂ ਕਰ ਰਹੇ ਹੁੰਦੇ ਨੇ ਕਿ ਜਾ ਕੇ ਮੈਂ ਦਸ ਦਿਨਾਂ ਬਾਅਦ ਆਹ ਕਰਨਾ ਤੇ ਦੋ ਸਾਲ ਬਾਅਦ ਮੈਂ ਫਲਾਣੇ ਚਲੇ ਜਗ੍ਹਾ ਤੇ ਜਾਣਾ, ਤਿੰਨ ਸਾਲ ਬਾਅਦ ਮੈਂ ਅਮਰੀਕਾ ਜਾਣ ਦਾ ਪਲਾਨ ਆ, ਹੈਂ। ਸੋ ਇਸ ਤਰੀਕੇ ਨਾਲ ਅਸੀਂ ਮਤਲਬ ਇੰਨੇ ਮੂੜ੍ਹ ਹੋ ਜਾਂਦੇ ਹਾਂ। ਬਹੁਤ ਬਹੁਤ ਸ਼ੁਕਰੀਆ।